ਬੰਪੀ ਸਿੰਘ ਖਾਲਸਾ 77 ਜਨਰਲ ਜ਼ਿਲ੍ਹਾ ਲੁਧਿਆਣਾ ਅੱਜ ਧਰਨਾ ਲਗਾਇਆ ਗਿਆ ਕਿਹਦੇ ਕੰਮ ਦਾ ਅੱਜ ਜਿਹੜਾ ਇਹ ਧਰਨਾ ਸੀਗਾ ਇਹ ਸੰਯੁਕਤ ਮੋਰਚੇ ਵੱਲੋਂ ਸਮਾਜਿਕ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਅਤੇ ਹੋਰ ਵੀ ਇਲਾਕੇ ਦੇ ਸੁਤਵੰਤੇ ਸੱਜਣ ਜਿਹੜੇ ਆਪਣੀ ਨਹਿਰ ਜਾਂਦੀ ਆ ਰੋਪੜ ਤੋਂ ਦਰਾਹੇ ਉਸ ਦੇ ਸਬੰਧ ਵਿੱਚ ਪੱਕੀ ਕਰਨ ਲੱਗੇ ਸੀ ਇਹਨੂੰ ਉਸ ਦੇ ਸਬੰਧ ਵਿੱਚ ਇਹਨੂੰ ਰੋਕਣ ਲਈ ਅੱਜ ਇੱਥੇ ਧਰਨਾ ਲਗਾਇਆ ਗਿਆ ਸੀਗਾ 11 ਵਜੇ ਅਸੀਂ ਧਰਨਾ ਸ਼ੁਰੂ ਕੀਤਾ ਸੀਗਾ 12 ਵਜੇ ਦੇ ਕਰੀਬ ਸਾਡੇ ਕੋਲ ਪ੍ਰਸ਼ਾਸਨ ਅਧਿਕਾਰੀ ਮਾਨਯੋਗ ਐਸਡੀਐਮ ਸਾਹਿਬ ਏਡੀਸੀ ਮੈਡਮ ਤੇ ਨਹਿਰੀ ਵਿਭਾਗ ਦੇ ਚੀਫ ਚੀਫ ਸੈਕਟਰੀ ਵਗੈਰਾ ਸਾਰੇ ਅਫਸਰ ਵਗੈਰਾ ਆਏ ਨੇ ਤੇ ਹੁਣ 3:30 ਵਜੇ ਦੀ ਅਸੀਂ ਸਮਰਾਲੇ ਮੀਟਿੰਗ ਰੱਖੀ ਆ ਮੀਟਿੰਗ ਤਾਂ ਤਕਰੀਬਨ ਕੱਲ ਵੀ 2 2.5 ਘੰਟੇ ਚੱਲੀ ਆ ਪਰ ਉਹ ਬੇਸਿਕਾ ਨਿਕਲ ਗਈ ਆ ਪਰ ਅੱਜ ਦੁਬਾਰਾ ਹੁਣ ਦੇਖੋ ਜਦੋਂ ਪ੍ਰਸ਼ਾਸਕ ਅਧਿਕਾਰੀ ਆਏ ਨੇ ਗੱਲਬਾਤ ਕਰਨ ਆਏ ਨੇ ਤੇ ਉਹਨਾਂ ਨੇ ਮੀਟਿੰਗ ਦਾ ਸਮਾਂ ਮੰਗਿਆ ਸਯੁਕਤ ਮੋਰਚਾ ਜਿਹੜਾ ਹਮੇਸ਼ਾ ਹੀ ਤਾਲਮੇਲ ਨਾਲ ਚੱਲਦਾ ਹੈ ਟੇਬਲ ਟਾਕ ਕਰਨੀ ਜ਼ਰੂਰੀ ਆ ਤੇ 3:30 ਦਾ ਅਸੀਂ ਟਾਈਮ ਦਿੱਤਾ ਜਥੇਬੰਦੀਆਂ ਦੇ ਨੁਮਾਇੰਦੇ ਉੱਥੇ ਜਾਣਗੇ ਸਾਢੇ 3 ਵਜੇ ਸਾਨੂੰ ਇਹ ਲੱਗਦਾ ਵੀ ਕੱਲ ਵੀ ਛੱਟਾ ਨਹੀਂ ਨਿਕਲਿਆ ਤੇ ਜੇ ਅੱਜ ਵੀ ਕੋਈ ਛੱਟਾ ਨਹੀਂ ਨਿਕਲੂਗਾ ਤਾਂ ਸਾਡੀ ਮੰਗ ਉਹੀ ਹੈ ਵੀ ਅਸੀਂ ਨਹਿਰ ਪੱਕੀ ਨਹੀਂ ਹੋਣ ਦੇਣੀ ਜੇ ਚੌੜੀ ਕਰਦੇ ਨੇ ਤਾਂ ਉਹ ਚੌੜੀ ਕਰ ਸਕਦੇ ਕੰਮ ਹੁਣ ਰੋਕ ਦਿੱਤਾ ਗਿਆ ਕੰਮ ਹਲੇ ਰੋਕ ਦਿੱਤਾ ਗਿਆ ਤੇ ਅਸੀਂ ਉਹਨਾਂ ਨੂੰ ਇਹ ਬੇਨਤੀ ਕਰੀ ਆ ਵੀ ਕੰਮ ਅੱਜ ਤੋਂ ਬਾਅਦ ਨਹੀਂ ਚੱਲਣਾ ਚਾਹੀਦਾ ਸਾਡੀ ਤਾਂ ਇੱਕੋ ਮੰਗ ਆ ਚਾਹੇ ਸਾਡੇ ਨਾਲ ਮੀਟਿੰਗ ਸੜਕ ਤੇ ਕਰਨ ਚਾਹੇ ਸਾਡੇ ਨਾਲ ਦਫ਼ਤਰ ਵਿੱਚ ਕਰਨ ਵੀ ਅਸੀਂ ਇਹ ਨਹਿਰ ਪੱਕੀ ਨਹੀਂ ਹੋਣ ਦੇਣੀ ਤੇ ਸਾਰੇ ਇਲਾਕੇ ਦਾ ਫੈਸਲਾ ਹੁਣ ਅਗਲਾ ਸਟੈਪ ਵੀ ਰੱਤ 3 ਵਜੇ ਮੀਟਿੰਗ ਤੋਂ ਬਾਅਦ ਤੱਕ ਇਸ ਸਟੈਂਪਾ 'ਚ ਨਈ ਗੱਲਬਾਤ ਹੋਣੀ ਸਾਡਾ ਸਟੈਪਾ ਵੀ ਅਸੀਂ ਸਾਰਾ ਇਲਾਕਾ ਇੱਥੇ ਗੜੀ ਪੁਲ ਤੇ ਸਾਈਡ ਤੇ ਬੈਠ ਗਏ ਆ ਜੋ ਰੋਡ ਜਾਮ ਕੀਤੀ ਸੀ ਉੱਥੋਂ ਧਰਨਾ ਅਸੀਂ ਚੱਕ ਦਿੱਤਾ 3:30 ਵਜੇ ਮੀਟਿੰਗ ਕਰਕੇ ਜੇ ਤਾਂ ਨਹਿਰ ਦਾ ਪੱਕੇ ਤੌਰ ਤੇ ਅੱਜ ਤੋਂ ਕੰਮ ਬੰਦ ਹੋ ਜਾਊਗਾ ਫਿਰ ਅਸੀਂ ਆਪਣੇ ਆਪਣੇ ਘਰਾਂ ਨੂੰ ਚਾਲੇ ਪਾਵਾਂਗੇ ਨਹੀਂ ਇਹ ਕੰਟੀਨਿਊ ਧਰਨਾ ਹਰ ਰੋਜ਼ ਇਸੇ ਤਰ੍ਹਾਂ ਚੱਲੇਗਾ ਰੋਡ ਖੁੱਲਾ ਰਹੇਗਾ ਜਾਂ ਜਾਂਦੇ ਫਿਲਹਾਲ ਰੋਡ ਖੁੱਲਾ ਰਹੂਗਾ ਜੇ ਕੰਮ ਚਲਾਉਣਗੇ ਤਾਂ ਰੋਡ ਬੰਦ ਕੀਤਾ ਜਾ ਮੈਂ ਸੁਖਵਿੰਦਰ ਸਿੰਘ ਜੀਤ ਪ੍ਰਧਾਨ ਬੀਕੇਯੂ ਰਾਜੇਵਾਲ ਪੰਜਾਬ ਸਹਿਬਾਨਾ ਵਾਲਾ ਅੰਪਾਲ ਰੋਡ ਜਾਮ ਦੀ ਪਰੇਸ਼ਾਨੀ ਅਸੀਂ ਅੱਜ ਰੋਡ ਜਾਮ ਜਿਹੜਾ ਕਰਿਆ ਸੀ ਕੱਲ ਅਸੀਂ ਅਫਸਰ ਸਹਿਬਾਨਾਂ ਨੂੰ ਬੇਨਤੀ ਕੀਤੀ ਸੀ ਵੀ ਜਿਹੜੀ ਨਹਿਰ ਪੱਕੀ ਹੋ ਰਹੀ ਹੈ ਵੀ ਅਸੀਂ ਇਹ ਪੱਕੀ ਕਰਾਉਣ ਦੇ ਹੱਕ ਵਿੱਚ ਨਹੀਂ ਹੈਗੇ ਵੀ ਇਹਨੂੰ ਬੰਦ ਕੀਤਾ ਜਾਵੇ ਮਸ਼ੀਨਾਂ ਚੱਲ ਰਹੀਆਂ ਨੇ ਉਹ ਬੰਦ ਕਰਾਈਆਂ ਜਾਂ ਉਹ ਜਿਹੜੀਆਂ ਹੁਣ ਉਹ ਮਸ਼ੀਨਾਂ ਇਹਨਾਂ ਨੇ ਬੰਦ ਕਰਾਈਆਂ ਅੱਜ ਬੰਦ ਕੱਲ ਨਹੀਂ ਕਰਵਾਈਆਂ ਤਾਂ ਕਰਕੇ ਅਸੀਂ ਰੋਡ ਜਾਮ ਕੀਤਾ ਰੋਡ ਜਾਮ ਕਰਕੇ ਹੁਣ ਇਹਨਾਂ ਨੇ ਆ ਕੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਮਸ਼ੀਨਾ ਬੰਦ ਕਰਵਾ ਦਤੀਆਂ ਤੇ 3:30 ਵਜੇ ਅਸੀਂ ਮੀਟਿੰਗ ਰੱਖੀ ਹੈ 3:30 ਵਜੇ ਅਸੀਂ ਮੀਟਿੰਗ ਰੱਖੀ ਹੈ 3:30 ਵਜੇ ਮੀਟਿੰਗ ਚ ਜੋ ਵੀ ਫੈਸਲਾ ਹੋਊਗਾ ਉਹ ਆਪਾਂ ਦੇਖਾਂਗੇ ਮਸ਼ੀਨਾ ਬੰਦ ਕਰਵਾ ਦਤੀਆਂ ਮਸ਼ੀਨਾ ਬੰਦ ਕਰਵਾ ਦਤੀਆਂ ਇਹਨਾਂ ਨੇ ਰੋਡ ਅਸੀਂ ਖੋਲ ਦਤਾ ਰੋਡ ਅਸੀਂ ਖੋਲਤਾ ਆ ਉਹਦੀ ਅਸੀਂ ਆਵਾਮ ਤੋਂ ਮਾਫੀ ਚਾਹੁੰਦੇ ਆ ਜੋ ਉਹਨਾਂ ਨੂੰ ਮਤਲਬ ਇਹ ਚ ਕਸ਼ਟ ਹੋਇਆ ਅਸੀਂ ਉਹ ਕਸਟੋਨਾਂ ਨੂੰ ਦੇਣਾ ਨਹੀਂ ਦੀ ਚਾਹੁੰਦੇ ਪਰ ਫੇਰ ਵੀ ਨਾ ਦਿੰਦੇ ਹੋਏ ਸਾਡੀ ਲਾਈਫ ਲਾਈਨ ਦਾ ਸਵਾਲ ਠੀਕ ਆ ਤਾਂ ਕਰਕੇ ਅਸੀਂ ਮਾਫੀ ਚਾਹੁੰਦੇ ਆ ਇਸ ਵਾਰ ਜਿਹੜੀ ਮੀਟਿੰਗ ਰੱਖੀ ਆ ਉਹ ਕੱਲ ਵੀ ਮੀਟਿੰਗ ਹੋਈ ਸੀ ਜੀ ਤਕਰੀਬਨ 2 2.5 ਘੰਟੇ ਹਾਂ ਜੀ ਫੇਸਟ ਕੱਢ ਲਈ ਆ ਅੱਜ ਫਿਰ ਦੁਬਾਰਾ ਕੀ ਗੱਲਬਾਤ ਹੋਈ ਹੈ ਜਿਹੜੀ ਮੀਟਿੰਗ ਦਾ ਅੱਜ ਗੱਲਬਾਤ ਤਾਂ ਇਹੀ ਹੋਈ ਆ ਉਹ ਚ ਉਹਨਾਂ ਨੇ ਪਹਿਲਾਂ ਤਾਂ ਮਸ਼ੀਨ ਬੰਦ ਕਰਤੀ ਮਸ਼ੀਨ ਬੰਦ ਕਰਕੇ ਅਸੀਂ ਕਿ ਸਾਡੀ ਤਾਂ ਮੇਨ ਮੰਗੇ ਇਹ ਆ ਵੀ ਅਸੀਂ ਨਹਿਰਾਂ 'ਚ ਕੰਮ ਨਹਿਰ ਪੱਕੀ ਅਸੀਂ ਹੋਣੇ ਨਹੀਂ ਦੇਣ। ਪ੍ਰਸ਼ਾਸਨ ਵੱਲੋਂ ਕੋਈ ਨਵਾਂ ਬਕਾ ਦਿਖਾਇਆ ਗਿਆ। ਪ੍ਰਸ਼ਾਸਨ ਵੱਲੋਂ ਕਿਹਾ ਗਿਆ ਵੀ ਠੀਕ ਆ ਅਸੀਂ ਤੁਹਾਡੀ ਮੰਨਦੇ ਆ ਗੱਲ। ਨਹੀਂ ਸਾਡਾ ਧਰਨਾ ਦਾ ਮਤਲਬ ਜਾਰੀ ਰਹੂਗਾ। ਇਹ। ਜਿਹੜਾ ਸਾਈਟ ਤੇ ਲੱਗੇਗਾ ਜਾਂ ਰੋਡ ਤੇ ਸਾਈਟ ਤੇ ਲੱਗੇਗਾ। ਸਾਈਟ ਤੇ ਲੱਗੇਗਾ। ਨਹੀਂ ਕੋਈ ਗੱਲਬਾਤ ਹੋਊਗੀ ਫਿਰ ਨਾ ਕਿਤੇ ਰੋਡ ਗਈ ਹੈ ਨਾ ਕਿਤੇ ਬੰਦੇ ਗਏ ਨੇ। ਫਿਰ ਜੋ ਵੀ ਹੋਊਗਾ ਤੇ ਉਹ ਹੋਕਣ ਵੇ ਹੋ ਜਾਊਗਾ ਤੇ ਅਸੀਂ ਉਹ ਤੋਂ ਬਗੈਰ ਅਸੀਂ ਪੱਤਰਕਾਰ ਭਾਈਚਾਰੇ ਦਾ ਤੁਹਾਡਾ ਵੀ ਬਹੁਤ-ਬਹੁਤ ਧੰਨਵਾਦੀਆਂ ਰਣੀ ਆ। ਜੋ ਤੁਸੀਂ ਆ ਕੇ ਸਾਡੀ ਹਰ ਮੋੜ ਤੇ ਹਰ ਥੀਂ ਸਾਡੀ ਕਵਰੇਜ ਕਰਦੇ ਹੋ। ਪਿੰਡ ਵਾਲਿਆਂ ਵੱਲੋਂ ਕੀ ਆश्व산 ਦਵਾ ਕੇ ਉਹਨਾਂ ਨੂੰ ਉਠਾਇਆ ਗਿਆ। ਦੇਖੋ ਇਹਨਾਂ ਦਾ ਮੇਨ ਮੁੱਦਾ ਸੀ ਇੱਕ ਵਾਰੀ ਕੰਮ ਕਰ ਬੰਦ ਕਰੀਏ ਜਿਹੜਾ ਮਸ਼ੀਨਾਂ ਚੱਲ ਰਹੀਆਂ ਉਸ ਤੋਂ ਬਾਅਦ ਗੱਲ ਕਰਕੇ ਇਹਨਾਂ ਦੇ ਖਸੇ ਦੂਰ ਕਰਕੇ ਆਪਾਂ ਫਿਰ ਉਸ ਤੋਂ ਬਾਅਦ ਉਹਦਾ ਕੰਮ ਚਾਲੂ ਕੀਤਾ ਜਾਵੇ। ਅਸੀਂ ਉਹ ਕੰਮ ਇੱਕ ਵਾਰੀ ਮਸ਼ੀਨਾਂ ਦਾ ਬੰਦ ਕਰਾ ਦਿੱਤਾਵੇ। ਇਹਨਾਂ ਨੂੰ ਸਮਝਾਇਆ ਗਿਆ ਵੀ ਜਿਹੜੀ ਰੀਚਾਰਜਿੰਗ ਕੈਪੈਸਿਟੀ ਹੈ ਨਹਿਰ ਦੀ ਕਨਾਲ ਦੀ ਉਹ ਵਧੇਗੀ ਨਾ ਕਿ ਘਟੇਗੀ ਸੋ ਇਸ ਸਬੰਧ ਵਿੱਚ ਦੁਬਾਰਾ ਇਹ ਆਪਣੇ ਖਦਸੇ ਲੈ ਕੇ ਆ ਕਿ 3:30 ਵਜੇ ਦੁਬਾਰਾ ਮੀਟਿੰਗ ਰੱਖੀ ਹੈ ਉਸ ਵਾਰ ਫਿਰ ਮਸਲਾ ਕੋਈ ਨਾ ਕੋਈ ਜਰੂਰ ਹੱਲ ਹੋ ਜਾਏ। ਰੋਡ ਸਰ ਖੋਲ ਦਿੱਤਾ ਹੁਣ। ਹਾਂ ਬਿਲਕੁਲ ਰੋਡ ਖੋਲ ਦਿੱਤਾ। ਕਿਸਾਨਪੁਰਾ ਬਣਾਣਾਂ ਨੇ ਸਾਡੀ ਅਪੀਲ ਮੰਨੀ ਐ। ਕਿ ਰੋਡ ਖੁੱਊ ਕਰ ਦਿੱਤਾ। ਉਤਰਾ ਜਥੇਬੰਦੀਆਂ ਉਰੇ ਰਹਿਣਗੀਆਂ ਜਾਂ ਬੰਦ ਕਰ ਦੇਣਗੀਆਂ। ਕਿਰਪਾ ਨਾਲ ਸਾਈਡ ਤੇ ਬੈਠੇ ਦੇਖੋ ਇਹਨਾਂ ਦਾ ਜੋ ਇਹਨਾਂ ਨੇ ਅਨਾਉਂਸ ਕੀਤਾ ਵੀ ਸਾਈਡ ਤੇ ਇੱਕ ਬਹਿ ਕੇ ਆਪਣਾ ਪ੍ਰੋਟੈਸਟ ਜਾਰੀ ਰੱਖਣਗੇ ਪਰ ਅਸੀਂ ਡੈਫੀਨਿਟਲੀ ਇਹਨਾਂ ਨੂੰ ਸਮਝਾ ਲਵਾਂਗੇ ਟੈਕਨੀਕਲੀ ਜੇ ਅਸੀਂ ਠੀਕ ਆ ਪੰਜਾਬ ਦੇ ਭਲੇ ਦੀ ਗੱਲ ਐ ਜਿੱਥੇ ਪਾਣੀ 9000 ਕਿਊਸਿਕ ਆ ਰਿਹਾ ਸੀ ਨਹਿਰ ਦੇ ਵਿੱਚ ਉਹ 12 ਤੋਂ ਵਧਾ ਕੇ 15000 ਇੱਕ ਸਮਝੋ ਇੱਕ ਗਲਾਸ ਦੇ ਵਿੱਚ ਆਪਾਂ ਪਾਣੀ ਪਾੜਾਵੇਂ ਉਹ ਗਲਾਸ ਕਰੈਕ ਹੋ ਗਿਆ ਪਾਣੀ ਕਿੱਦਾਂ ਪੀ ਗਰੋ ਲੀ ਕਰੇਗਾ ਨਾ ਕਰੇਗਾ ਉਹ ਔਰ ਇੱਕ ਕਰੈਕ ਭਰਨੇ ਆਪਾਂ ਹੋਰ ਕੁਝ ਨਹੀਂ ਕਰਨਾ ਥੱਲਿਓ ਬੈਡ ਰੀਚ ਪੱਕੇ ਨਹੀਂ ਕਰਨੇ ਸਾਡਾ ਨਹੀਂ ਲਾਈਨਿੰਗ ਕਰਨੀ ਉਹ ਵੀ ਕਿਤੇ ਕਦੇ ਕਰਨੀ ਸਾਰੇ ਰਸਤੇ 'ਚ ਨਹੀਂ ਕਰਨੀ ਠੀਕ ਹੈ ਜੀ ਨਾਇਬ ਕਮਿਸ਼ਨਰ ਦੀ ਤਰਫੋਂ ਸਰ ਕਿਹੜੇ ਕਿਹੜੇ ਜਿਹੜੇ ਹੋਣਗੇ ਅਫਸਰ ਜਿਹੜੇ ਮੀਟਿੰਗ ਸਾਢੇ 3:30 ਵਜੇ ਲੱਗੀ ਹੈ ਕੋਈ ਟੈਕਨੀਕਲੀ ਚੀਫ ਸਾਹਿਬ ਆਣਗੇ ਮੇਰੇ ਵੱਲੋਂ ਸਾਡੇ ADC ਮੈਮ ਤੇ ਮੈਂ ਫੋਨ ਕਰਾਂਗਾ ਤੇ ਪੁਲਿਸ ਪ੍ਰੋਫੈਸ਼ਨਲ ਡੀਐਸਪੀ ਸਾਹਿਬ ਹੋਣਗੇ ਸਰ ਕੱਲ ਵੀ ਇਹਨਾਂ ਨਾਲ ਮੀਟਿੰਗ ਕੀਤੀ ਗਈ ਸੀ ਪਰ ਉਹ ਤੋਂ ਬਾਅਦ ਇਹਨਾਂ ਨੇ ਅਜੀਤ ਧਰਨਾ ਲਗਾਇਆ ਧਰਨੇ ਤੋਂ ਬਾਅਦ ਹੀ ਪ੍ਰਸ਼ਾਸਨ ਕਿਉਂ ਜਾ ਗਿਆ ਨਹੀਂ ਕੱਲ ਵੀ ਆਪਣੀ 2.5 ਘੰਟੇ ਮੀਟਿੰਗ ਹੋਈ ਸੀ ਤੁਸੀਂ ਵੀ ਉਸ ਪੱਤਰਕਾਰ ਭਰਾ ਦੇ ਉੱਤੇ ਸੀਗੇ ਕੱਲ ਵੀ ਇਹਨੂੰ ਦੱਸਿਆ ਗਿਆ ਸੀਗਾ ਵੀ ਇਹਦੇ ਵਿੱਚ ਰੀਚਾਰਜ ਕਪੈਸਿਟੀ ਵਧੇਗੀ ਨਾ ਕਿ ਘਟੇਗੀ ਚਲੋ ਇਹਨਾਂ ਨੂੰ ਆਪਾਂ ਨਹੀਂ ਇਹਨਾਂ ਨੂੰ ਚੰਗੀ ਤਰ੍ਹਾਂ ਅੰਡਰਸਟੈਂਡ ਕਰਾ ਸਕੇ ਅੱਜ ਅਸੀਂ ਬੈਠ ਕੇ ਦੁਬਾਰਾ 3:30 ਮਿਲਾਂਗੇ ਦੁਬਾਰਾ ਸਾਰੇ ਮਸਲੇ ਹੱਲ ਹੋ ਜਾਣਗੇ ਲੱਗਦਾ ਜੀ ਮਸਲੇ ਹੱਲ ਹੋ ਜਾਣਗੇ ਬਿਲਕੁਲ ਬਿਲਕੁਲ ਪੋਜ਼ਿਟਿਵ ਮਸਲੇ ਹਨ ਪੰਜਾਬ ਦੇ ਵੇਖੋ ਕਿਸਾਨ ਭਰਾ ਵੀ ਪੰਜਾਬ ਜਦੋਂ ਅਸੀਂ ਗੱਲ ਹੀ ਸਾਰਿਆਂ ਨੇ ਮਿਲ ਕੇ ਪੰਜਾਬ ਦੇ ਇਖਤਿਆਰੀ ਕਰਨੀ ਹੈ ਪਾਣੀ ਦੀ ਕੈਪੈਸਿਟੀ ਵਧਾਣੀ ਹੈ ਨਹਿਰਾਂ ਦੇ ਵਿੱਚ ਤੇ ਮਸਲੇ ਦਾ ਹੱਲ ਹੋਣਗੇ ਹੋਣਗੇ ਨਾ ਜੀ ਅਸੀਂ ਸਾਰੇ ਪੁਲਸੀ ਤੋਂ ਮਸਲਾ ਹੱਲ ਹੋ ਜਾਏਗਾ ਥੈਂਕ ਯੂ